BAC ਦੀ ਮੀਟਿੰਗ ਦੇ ਵਿੱਚ ਮੈਂ ਸਪੀਕਰ ਸਾਹਿਬ ਨੂੰ ਇੱਕੋ ਗੁਜ਼ਾਰਿਸ਼ ਕੀਤੀ ਕਿ ਸਪੀਕਰ ਸਾਹਿਬ, ਜਦੋਂ ਤੁਹਾਡੀ ਪਾਰਟੀ ਨੂੰ ਪੰਜਾਬ 'ਚ ਰਾਜ ਕਰਨ ਦਾ ਮੌਕਾ ਨਹੀਂ ਸੀ ਮਿਲਿਆ, ਤੇ ਮੈਂ ਉਦੋਂ ਯਾਦ ਕਰਾਇਆ ਸੀ ਸਪੀਕਰ ਸਾਹਿਬ, ਸਾਰਿਆਂ ਨਾਲੋਂ ਪਹਿਲੇ ਤੁਸੀਂ, ਕਿਉਂਕਿ ਤੁਸੀਂ ਪਿਛਲੀ ਅਸੈਂਬਲੀ ਦੇ ਵੀ ਮੈਂਬਰ ਸੀ, ਉਸ ਤੋਂ ਬਾਅਦ ਅਮਨ ਅਰੋੜਾ ਜੀ, ਉਹ ਵੀ ਅਸੈਂਬਲੀ ਦੇ ਮੈਂਬਰ ਸਨ, ਚੀਮਾ ਸਾਹਿਬ ਵੀ ਅਸੈਂਬਲੀ ਦੇ ਮੈਂਬਰ ਸੀ। ਤੁਸੀਂ ਇਹ ਵਾਅਦਾ ਕਰਦੇ ਰਹੇ ਕਿ ਜੇ ਸਾਨੂੰ ਤੁਸੀਂ ਵਕਤ ਦਿਓ ਤੇ ਡਾਕਟਰ ਅੰਬੇਦਕਰ ਸਾਹਿਬ ਦੇ ਸੁਪਨਿਆਂ ਮੁਤਾਬਕ, ਜਿਨ੍ਹਾਂ ਨੇ ਕਨਸਟੀਟਿਊਸ਼ਨ ਦਾ ਨਿਰਮਾਣ ਕੀਤਾ, ਜਿਨ੍ਹਾਂ ਨੇ ਪਾਰਲੀਮੈਂਟਰੀ ਸਿਸਟਮ ਇਨ ਪਲੇਸ ਲੈ ਕੇ ਆਂਦਾ ਸੀ, ਅਸੀਂ ਘੱਟ ਤੋਂ ਘੱਟ ਸੈਸ਼ਨ ਤਿੰਨ ਹਿੱਸਿਆਂ ਦੇ ਵਿੱਚ 120 ਦਿਨ ਮਿਨੀਮਮ ਚਲਾਵਾਂਗੇ। ਮੈਂ ਤੁਹਾਨੂੰ ਸਾਰੇ ਪੰਜਾਬ ਨੂੰ ਤੁਹਾਡੇ ਟੀਵੀ ਚੈਨਲਸ ਦੇ ਜ਼ਰੀਏ ਇਹ ਜਾਣਕਾਰੀ ਦੇਣਾ ਚਾਹਾਂਗਾ ਕਿ ਪਿਛਲੇ 3 ਸਾਲਾਂ ਦੇ ਵਿੱਚ ਟੋਟਲ ਸੈਸ਼ਨ ਅਜੇ ਤੱਕ 39 ਬਣੇ ਨੇ। ਜੇ ਅੱਜ ਦਾ ਸੈਸ਼ਨ ਹੈ, ਤਿੰਨ ਸਿਟਿੰਗਸ ਵੀ ਲਾ ਲਓ, ਤੇ 6 ਮਹੀਨਿਆਂ ਬਾਅਦ ਤੁਹਾਨੂੰ ਪਤਾ ਇਹ ਸੈਸ਼ਨ ਹੁਣ ਇਹ ਜਾ ਕੇ ਮਾਰਚ ਚ ਹੋਣਾ, ਤੇ ਮਾਰਚ ਦੇ ਵਿੱਚ ਅਗਲੇ ਸਾਲ ਪੂਰੇ 3 ਸਾਲ ਗਵਰਨਮੈਂਟ ਦੇ ਪੂਰੇ ਹੋ ਜਾਣੇ। ਸੋ ਜਿਹੜੇ ਰੂਲਸ ਐਂਡ ਪ੍ਰੋਸੀਜਰਸ ਨੇ ਸਾਡੇ ਵਿਧਾਨ ਸਭਾ ਦੇ, ਉਹਦੇ ਵਿੱਚ ਬਕਾਇਦਾ ਤੌਰ ਇਹ ਰੂਲ ਹੈ 14A ਦੇ ਅਧੀਨ ਕਿ ਮਿਨੀਮਮ ਇੱਕ ਸਾਲ 'ਚ 40 ਤੋਂ ਘੱਟ ਸਿਟਿੰਗਸ ਨਹੀਂ ਹੋਣੀਆਂ ਚਾਹੀਦੀਆਂ। 3 ਸਾਲਾਂ 'ਚ 120 ਬਣਦੀਆਂ ਨੇ। ਇਹਨਾਂ ਦਾ ਕਹਿਣਾ ਸੀ ਅਸੀਂ ਇੱਕ ਸਾਲ ਦੇ ਵਿੱਚ 120 ਕਰਿਆ ਕਰਾਂਗੇ। ਇਹਨਾਂ ਮੁਤਾਬਕ ਤੇ 360 ਚਾਹੀਦੀਆਂ ਸੀ। ਤੇ ਮੈਂ ਇਹ ਦੱਸਣਾ ਚਾਹਾਂਗਾ ਕਿ ਅਜੇ ਤੱਕ ਅੱਜ ਦੇ ਸੈਸ਼ਨ ਨੂੰ ਪਾ ਕੇ, ਅੱਜ ਦੀਆਂ ਜਿਹੜੇ ਅਗਲੇ 2 ਦਿਨ ਦੇ ਵੀ ਸਿਟਿੰਗਸ ਪਾ ਲਈਏ, ਤਕਰੀਬਨ ਟੋਟਲ 39 ਦਿਨ ਦੀਆਂ ਬਣਦੀਆਂ। ਸਭ ਤੋਂ ਪਹਿਲੇ ਮੈਂ ਸਮਝਣਾ ਪੰਜਾਬ ਨਾਲ ਬਹੁਤ ਵੱਡਾ ਧਰੋਹ ਤੇ ਧੋਖਾ ਹੈ। ਸਪੀਕਰ ਸਾਹਿਬ ਦਾ ਕਹਿਣਾ ਸੀ ਸਾਡੇ ਕੋਲ ਬਿਜ਼ਨਸ ਹੈ ਨਹੀਂ। ਮੈਂ ਕਿਹਾ ਤੁਹਾਡੇ ਕੋਲ ਬਿਜ਼ਨਸ ਹੈ ਨਹੀਂ, ਪੰਜਾਬ ਦੇ ਨੌਜਵਾਨਾਂ ਕੋਲ ਕੰਮ ਹੈ ਨਹੀਂ, ਉਹ ਪੰਜਾਬ ਛੱਡ ਕੇ ਬਾਹਰਲੇ ਮੁਲਕਾਂ 'ਚ ਜਾ ਰਹੇ ਨੇ, ਤੁਸੀਂ ਫਿਰ ਅਸੈਂਬਲੀ ਛੱਡ ਕੇ ਘਰਾਂ ਨੂੰ ਚਲੇ ਜਾਓ। ਜੇ ਬਿਜ਼ਨਸ ਹੀ ਤੁਹਾਡੇ ਕੋਲ ਹੈ ਨਹੀਂ ਤੇ ਫਿਰ ਅਸੈਂਬਲੀ ਦਾ ਸੀਜ਼ਨ, ਅਸੈਂਬਲੀ ਦਾ ਸੈਸ਼ਨ ਜਿਹੜਾ, ਇਹ ਤੇ ਫਿਰ ਕਿਹੜੇ ਕੰਮ ਨੂੰ ਆਪਾਂ ਕਰਵਾਉਣਾ? ਉਹਦਾ ਮਤਲਬ ਕਨਸਟੀਟਿਊਸ਼ਨਲ ਜਿਹੜੀ ਹੁੰਦੀ ਕਿ 6 ਮਹੀਨਿਆਂ 'ਚ ਇੱਕ ਵਾਰ ਸੈਸ਼ਨ ਬੁਲਾਉਣਾ ਹੈ, ਤੇ ਨਿਰਾ ਲੋਕਾਂ ਦੀਆਂ ਅੱਖਾਂ ਵਿੱਚ, ਪੰਜਾਬ ਦੇ ਲੋਕਾਂ ਦੀਆਂ ਅੱਖਾਂ 'ਚ ਮਿੱਟੀ ਪਾਉਣ ਵਾਲੀ, ਧੂੜ ਪਾਉਣ ਵਾਲੀ ਗੱਲ। ਫਿਰ ਮੈਂ ਉਹਨਾਂ ਨੂੰ ਇਹ ਰਾਏ ਦਿੱਤੀ ਕਿ ਮਿਨੀਮਮ ਇਹ ਸੈਸ਼ਨ ਜਿਹੜਾ ਘੱਟ ਤੋਂ ਘੱਟ ਤੁਸੀਂ 10 ਦਿਨ ਹੋਰ ਵਧਾਓ। ਮੇਰੀ ਇੱਕ ਉਹਨਾਂ ਨੂੰ ਸਿੱਧੇ ਤੌਰ ਐਜ਼ ਅ ਪੰਜਾਬੀ ਮੇਰਾ ਕਹਿਣਾ ਸੀ ਕਿ 117 ਮੈਂਬਰਸ ਨੇ ਹਾਊਸ ਦੇ ਵਿੱਚ, ਜੇ ਅਸੀਂ ਹਰ ਐਮਐਲਏ ਨੂੰ 10 ਮਿੰਟ ਵੀ ਦੇ ਦਈਏ, ਨਿਰੇ 10, ਤੇ ਉਹਦੇ ਮੁਤਾਬਕ 26 ਘੰਟੇ ਵਰਕਿੰਗ ਟਾਈਮ ਬਣਦਾ, 26 ਘੰਟੇ ਵਰਕਿੰਗ ਟਾਈਮ, ਤੇ ਹਰ ਰੋਜ਼ ਅਸੈਂਬਲੀ ਮਿਲਦੀ ਹੈ 4.5 ਘੰਟੇ ਬਸ।
ਹਰ ਦਿਨ ਦੀ ਸਿਟਿੰਗ, ਉਹਦੇ ਵਿੱਚ ਜੇ ਤੁਸੀਂ ਜ਼ੀਰੋ ਆਵਰ ਤੇ ਕੁਐਸਚਨ ਆਵਰ ਕੱਢ ਲਓ ਤੇ 1.5 ਘੰਟਾ ਉਹ ਕੱਢ ਲਓ ਤੇ 3 ਘੰਟਿਆਂ ਦੀ ਵਕਤ, ਤੇ ਜੇ 26 ਘੰਟਿਆਂ ਨੂੰ ਅਸੀਂ ਡਿਵਾਈਡ ਕਰ ਲਈਏ ਤੇ ਤਕਰੀਬਨ 7 ਦਿਨ ਦਾ ਟਾਈਮ ਤੇ ਨਿਰਾ ਜੇ ਐਮਐਲਏਜ਼ ਨੂੰ ਅਸੀਂ 10 ਮਿੰਟ, ਹਰ ਐਮਐਲਏ ਆਪਣੇ ਏਰੀਏ ਦੀ ਕੋਈ ਨਾ ਕੋਈ ਗੱਲ ਰੱਖਣਾ ਚਾਹੇਗਾ। ਇਹਦੇ ਵਿੱਚ ਲਾਅ ਐਂਡ ਆਰਡਰ ਮੈਂ ਉਹਨਾਂ ਨੂੰ ਦੱਸਿਆ, ਕਿਸੇ ਆਦਮੀ ਦੀ ਜ਼ਿੰਦਗੀ, ਉਹਦਾ ਮਾਲ, ਉਹਦੀ ਪ੍ਰਾਪਰਟੀ ਪੰਜਾਬ 'ਚ ਮਹਿਫੂਜ਼ ਹੀ ਹੈ ਨਹੀਂ। ਲਾਰੈਂਸ ਬਿਸ਼ਨੋਈ, ਉਹਦੀ ਇੰਟਰਵਿਊ ਸਾਬਤ ਕਰ ਦਿੱਤੀ ਤੁਹਾਡੇ ਇੱਕ ਸਿਟਿੰਗ ਡੀਜੀਪੀ ਨੇ ਕਿ ਖਰੜ ਦੀ ਸੀਆਈਏ 'ਚ ਹੋਈ ਹੈ, ਤੁਹਾਡੀ ਸਰਕਾਰ ਨੇ ਕਰਾਈ ਹੈ। ਮੈਂ ਭਗਵੰਤ ਮਾਨ ਜੀ ਨੂੰ ਅੱਜ ਮਹਾਰਾਜਾ ਸਤੌਜ ਨੂੰ ਪੁੱਛਾਂਗਾ ਜਦੋਂ ਆਏ ਕਿ ਮਹਾਰਾਜਾ ਸਾਹਿਬ, ਥੋੜਾ ਜਿਹਾ ਇਹਦਾ, ਤੁਸੀਂ ਤੇ ਕਹਿੰਦੇ ਸੀ ਪੰਜਾਬ ਵਿੱਚ ਇੰਟਰਵਿਊ ਨਹੀਂ ਹੋਈ, ਸਾਡੀ ਕਿਸੇ ਜੇਲ੍ਹ 'ਚ ਇੰਟਰਵਿਊ ਨਹੀਂ ਹੋਈ। ਇਹ ਤਾਂ ਤੁਹਾਡੇ ਸੀਆਈਏ ਦੇ ਵਿੱਚ ਇੱਕ ਐਸਪੀ ਲੈਵਲ ਦੇ ਅਫਸਰ ਨੇ ਇੰਟਰਵਿਊ ਕਰਵਾਈ ਹੈ, ਫੋਨਸ ਆਪਣੇ ਦਿੱਤੇ ਗਏ ਨੇ। ਤੇ ਜਿੱਥੇ ਇਹੋ ਜਿਹੀ ਸਰਕਾਰ, ਫਿਰ ਇਹੋ ਜਿਹੀ ਸਰਕਾਰ ਤੋਂ ਕੀ ਲੋਕ ਰਾਏ ਰੱਖ ਸਕਦੇ? ਕੀ ਸਿੱਧੂ ਮੂਸੇਵਾਲੇ ਦਾ ਪਰਿਵਾਰ ਜਿਹੜਾ ਕੋਈ ਜਸਟਿਸ ਦੀ ਉਮੀਦ ਰੱਖ ਸਕੇਗਾ? ਹਜ਼ਾਰਾਂ ਆਦਮੀਆਂ ਨੂੰ ਰੋਜ਼ ਫਿਰੌਤੀ ਦੀਆਂ ਚਿੱਠੀਆਂ ਆ ਰਹੀਆਂ ਨੇ, ਗੋਲੀਆਂ ਮਾਰੀਆਂ ਜਾ ਰਹੀਆਂ ਨੇ, ਅਨੇਕਾਂ ਇਨਸੀਡੈਂਟ ਸਮੁੱਚੇ ਪੰਜਾਬ 'ਚ ਹੋ ਰਹੇ ਨੇ। ਤੁਸੀਂ ਕਹਿੰਦੇ ਇੱਥੇ ਸਾਡੇ ਕੋਲ ਬਿਜ਼ਨਸ ਹੀ ਕੋਈ ਨਹੀਂ। ਕਿਸਾਨ ਆ ਕੇ ਬਾਰਡਰਾਂ ਤੇ ਬੈਠੇ, ਤੁਸੀਂ ਉਹਨਾਂ ਨਾਲ ਗੱਲ ਕਰਕੇ ਰਾਜ਼ੀ ਨਹੀਂ। EMPLOYEES ਆ ਕੇ, ਸਾਡੇ ਸਰਕਾਰੀ ਮੁਲਾਜ਼ਮਾਂ ਦੀ ਤੇ ਇੱਥੋਂ ਤੱਕ ਸਿਚੁਏਸ਼ਨ ਹੋ ਗਈ, ਇੱਕ ਸਬ ਕਮੇਟੀ ਮਿਨਿਸਟਰਸ ਦੀ ਬਣਾਈ ਹੈ, EMPLOYEES ਨੇ ਮਿਲਣ ਤੋਂ ਇਨਕਾਰ ਕਰ ਦਿੱਤਾ ਕਿ ਤੁਸੀਂ ਝੂਠ ਤੋਂ ਇਲਾਵਾ ਤੇ ਤੁਹਾਡੇ ਕੋਲ, ਤੁਸੀਂ PhD ਝੂਠ ਦੀ ਕੀਤੀ ਹੈ, ਤੁਹਾਡਾ ਵਿਸ਼ਵਾਸ ਹੀ ਕੋਈ ਨਹੀਂ। 3 ਸਾਲਾਂ ਚ ਇੰਨੀ ਵਾਰ ਮੀਟਿੰਗਸ ਹੋ ਗਈਆਂ, ਬੇਸਿੱਟਾ ਹੋਈਆਂ ਸਾਰੀਆਂ। ਡੀਏਪੀ ਨਕਲੀ ਵਿਕ ਰਹੀ ਹੈ, ਪਾਣੀ ਦਾ ਸਤਰ ਥੱਲੇ ਡਿੱਗ ਰਿਹਾ, ਸੈਂਟਰ ਦੀਆਂ ਸਕੀਮਾਂ ਦੇ ਪੈਸੇ ਵਾਪਸ ਜਾ ਰਹੇ ਨੇ ਕਿਉਂਕਿ ਤੁਹਾਡੇ ਕੋਲ ਪੈਸੇ ਹੈ ਨਹੀਂ। ਤੇ ਮੈਂ ਇੱਕ ਹੋਰ ਗੱਲ ਇੱਥੇ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹਾਂਗਾ, ਜਿਹੜਾ ਆਹ ਮਹੀਨਾ ਸਪਟੈਂਬਰ ਦਾ, ਜੋ ਮੇਰੇ ਕੋਲ ਰਿਪੋਰਟਸ ਨੇ, ਜਿੰਨਾ ਇਹ ਕਰਜ਼ਾ ਚੁੱਕ ਸਕਦੇ ਸੀ ਉਹ ਇਹਨਾਂ ਦੀ ਲਿਮਿਟ ਪੂਰੀ ਹੋ ਚੁੱਕੀ ਹੈ। ਸਾਲ ਦੀ ਮੈਂ ਲਿਮਿਟ ਦੱਸ, ਸਪਟੈਂਬਰ ਦੇ ਵਿੱਚ ਇਹਨਾਂ ਕੋਲ ਤਨਖਾਹਾਂ ਤੇ ਪੈਨਸ਼ਨਾਂ ਜੋਗੇ ਵੀ ਪੈਸੇ ਹੈ ਨਹੀਂ, ਤਾਂ ਇਹ ਸੈਸ਼ਨ ਛੋਟਾ ਰੱਖਿਆ ਜਾ ਰਿਹਾ। ਇਹਨਾਂ ਨੇ ਕੁਝ ਤੇ ਪੈਨਸ਼ਨਾਂ ਦੇਣਗੇ, ਫਿਰ ਵੰਡ ਵੰਡ ਕੇ ਤਨਖਾਹਾਂ। ਜੇ ਸਪਟੈਂਬਰ ਦੇ ਮਹੀਨੇ ਵਿੱਚ ਕਿਸੇ ਨੂੰ 15 ਦਿਨਾਂ ਬਾਅਦ ਮਿਲੇ, ਕਿਸੇ ਨੂੰ ਮਹੀਨੇ ਬਾਅਦ, ਕਿਸੇ ਨੂੰ ਸਵਾ ਮਹੀਨੇ ਬਾਅਦ, ਇਸ ਕਿਸਮ ਦੀ ਸਰਕਾਰ ਤੋਂ ਕੀ ਥੁੜਿਆ? ਮੁੱਖ ਮੰਤਰੀ ਸਾਹਿਬ ਕੋਲ ਵਕਤ ਹੀ ਹੈ ਨਹੀਂ। ਇੱਥੇ ਪੰਜ ਕੋਠੀਆਂ ਉਹਨਾਂ ਦੇ ਕੋਲ ਸੀ, ਇੱਕ ਛੇਵੀਂ ਹੁਣ ਸਰ ਜੌਨ ਲਾਰੈਂਸ ਦੀ ਕੋਠੀ 1858 ਦੀ 11 ਕਿੱਲਿਆਂ 'ਚ ਜਲੰਧਰ ਲੈ ਲਈ। ਦੱਸੋ, ਅਜੇ ਥੁੜ ਗਿਆ ਕੰਮ? ਸਾਰੇ ਪੰਜਾਬ 'ਚ ਕਿਸੇ ਪਿੰਡ 'ਚ, ਕਿਸੇ ਸ਼ਹਿਰ 'ਚ ਇੱਕ ਇੱਟ ਨਹੀਂ ਲੱਗੀ, ਇੱਕ ਇੱਟ ਵੀ। ਸਾਰੇ ਸ਼ਹਿਰਾਂ ਵਿੱਚ ਇੰਨਾ ਕੂੜਾ, ਇੰਨਾ ਗੰਦ ਏ, ਕੋਈ ਮਹਿਕਮਾ ਵਰਕਿੰਗ ਨਹੀਂ।
ਤੁਸੀਂ ਵੇਖਿਆ ਹੋਣਾ ਕਿ ਜੇਲ੍ਹ ਸੁਪਰਿੰਟੈਂਡੈਂਟ ਖੁਦ ਜੇਲ੍ਹਾਂ ਦਾ ਅਸਤੀਫਾ ਦੇ ਕੇ ਚਲਾ ਗਿਆ, ਇੱਕ ਡਿਪਟੀ ਡਾਇਰੈਕਟਰ ਹੈਲਥ ਅਸਤੀਫਾ ਦੇ ਕੇ ਚਲਾ ਗਿਆ। ਹਾਲਾਤ ਇਸ ਕਿਸਮ ਦੇ ਨੇ, ਮੈਂ ਸਮਝਣਾ ਜਿਹੜੇ ਬਕਾਇਦਾ ਤੌਰ ਜਿਸ ਤਰ੍ਹਾਂ ਬਨਾਨਾ ਰਿਪਬਲਿਕ ਹੁੰਦੀ ਜਾਂ ਕਹੀਦਾ ਜੰਗਲ ਰਾਜ, ਜੰਗਲ ਦਾ ਰਾਜ ਹੈ, ਕੋਈ ਇੱਥੇ ਮਿਨਿਸਟਰ ਜਵਾਬਦੇਹ ਨਹੀਂ, ਕਿਸੇ ਦੀ ਕੋਈ ਸੁਣਵਾਈ ਨਹੀਂ। ਮੈਂ ਤੇ ਸਪੀਕਰ ਸਾਹਿਬ ਨੂੰ ਰਾਏ ਦਿੱਤੀ, ਸਪੀਕਰ ਸਾਹਿਬ, ਜੇ ਦਿਨ ਹੀ ਵਧਾ ਲਓ ਅਸੈਂਬਲੀ ਦੇ, ਤੁਹਾਡੀ ਵੀ ਸੁਣਵਾਈ ਚੱਲਦੀ ਰਹੇਗੀ, ਕਿਉਂਕਿ ਸਾਨੂੰ ਪਤਾ ਲੱਗਾ ਤੁਹਾਨੂੰ ਹੀ ਕੋਈ ਨਹੀਂ ਪੁੱਛਦਾ। ਜਿੰਨਾ ਕੁ ਦਿਨ ਇੱਥੇ ਅਸੈਂਬਲੀ ਦਾ ਸੈਸ਼ਨ ਚੱਲੇਗਾ, ਘੱਟ ਤੋਂ ਘੱਟ ਕੋਈ 4 ਦਿਨ ਤੁਹਾਡੀ ਵੀ ਸੁਣਵਾਈ ਰਹਿ ਜਾਏਗੀ। ਸੋ ਇਹ ਸਾਰੇ ਇਸ਼ੂਜ਼ ਜਿਹੜੇ ਲਾਅ ਐਂਡ ਆਰਡਰ ਦਾ, ਬਰਗਾੜੀ ਬਹਿਬਲ ਕਲਾਂ ਦਾ, ਦੇਖੋ ਬਰਗਾੜੀ ਬਹਿਬਲ ਕਲਾਂ ਤੇ ਇਹਨਾਂ ਨੇ ਇੱਕ ਸਿੱਖ ਸੂਬੇ ਦੇ ਵਿੱਚ ਪਾਵਨ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਨੂੰ ਅਜੇ ਤੱਕ 2.5 ਸਾਲਾਂ ਦਾ ਚਲਾਨ ਪਿਆ, ਮਨਜ਼ੂਰੀ ਨਹੀਂ ਦਿੱਤੀ ਭਗਵੰਤ ਮਾਨ ਨੇ। ਉਹ ਸਾਧ ਨੂੰ, ਸੱਚੇ ਸੌਦੇ ਵਾਲੇ ਸਾਧ ਨੂੰ ਅਜੇ ਤੱਕ ਮਨਜ਼ੂਰੀ ਨਹੀਂ ਦਿੱਤੀ। ਸਾਰੇ ਕੇਸਸ ਪੰਜਾਬ ਚੋਂ ਟਰਾਂਸਫਰ ਹੋ ਕੇ ਚੰਡੀਗੜ੍ਹ ਚਲੇ ਗਏ ਨੇ। ਕਿਤੇ ਵੀ ਇਸ ਗਵਰਨਮੈਂਟ ਨੇ ਉਹਨਾਂ ਕੇਸਸ ਨੂੰ ਚੈਲੰਜ ਨਹੀਂ ਕੀਤਾ। ਬਕਾਇਦਾ ਤੌਰ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਅਧੀਨ ਇਹ ਕੇਸ ਢਿੱਲੇ ਪਾਏ ਜਾ ਰਹੇ ਨੇ। ਬਹੁਤ ਸਾਰਿਆਂ ਨੂੰ ਉਹਨਾਂ ਦੇ ਅਗੇਂਸਟ ਕੋਰਟ ਪ੍ਰੋਸੀਡਿੰਗਸ ਬੰਦ ਕਰ ਦਿੱਤੀਆਂ ਗਈਆਂ। ਅਜੇ ਜਦੋਂ ਕਹੀਦਾ ਕਿ ਸੈਸ਼ਨ ਵਧਾਓ, ਅਸੀਂ ਚਰਚਾ ਕਰਨੀ ਹੈ, ਤੁਹਾਨੂੰ ਪਤਾ ਹੋਏਗਾ ਇਹਨਾਂ ਦੇ ਆਪਣੇ ਇੱਕ ਐਮਐਲਏ ਕੁੰਵਰ ਵਿਜੇ ਪ੍ਰਤਾਪ ਸਿੰਘ ਜਿਹੜੇ ਨੇ, ਉਹ ਇਹਨਾਂ ਦੇ ਹੀ ਐਮਐਲਏ ਨੇ। ਉਹ ਪਿਛਲੇ 2.5 ਸਾਲ ਦੇ, ਮੈਂ ਵੀ ਉਹਨਾਂ ਦੀ ਮਦਦ ਕਰਦਾ ਰਿਹਾ, 2.5 ਸਾਲ ਹੋ ਗਏ ਨੇ, ਕਦੀ 5 ਮਿੰਟ ਦਾ ਟਾਈਮ ਬਰਗਾੜੀ ਬਹਿਬਲ ਕਲਾਂ ਤੇ ਟਾਈਮ ਨਹੀਂ ਦਿੱਤਾ ਕਿ ਅਸੀਂ ਇਹ ਬੇਅਦਬੀਆਂ ਦੇ ਖਿਲਾਫ ਕੋਈ ਚਰਚਾ ਕਰ ਸਕੀਏ। ਹੈਲਥ ਦਾ ਕੀ ਹਾਲ ਹੈ? ਸੈਂਟਰ ਦੀਆਂ ਸਾਰੀਆਂ ਸਕੀਮਾਂ ਰੋਕੀਆਂ। ਮੈਂ ਪੁੱਛਣਾ ਚਾਹਨਾ ਚੀਫ ਮਿਨਿਸਟਰ ਸਾਹਿਬ ਕੋਲ, ਨੈਸ਼ਨਲ ਹਾਈਵੇਜ਼ ਜਿਹਦੇ ਵਿੱਚ 56,000 ਕਰੋੜ ਰੁਪਈਆ ਸੈਂਟਰ ਨੇ ਲਾਣਾ, ਤੁਹਾਡੇ ਕੋਲ ਰੁਪਈਆ ਇੱਕ ਨਹੀਂ ਜਾਣਾ। ਤੁਹਾਡੇ ਕੋਲ ਵੀ ਜ਼ਮੀਨਾਂ ਦੀ ਜਿਹੜੀ ਹੈ ਬਕਾਇਦਾ ਤੌਰ ਇੰਨੀ ਲੈਕਸਿਟੀ ਹੈ ਕਿ ਤੁਸੀਂ ਕਦੀ ਕੋਸ਼ਿਸ਼ ਹੀ ਨਹੀਂ ਕੀਤੀ ਕਿ ਅਸੀਂ ਜ਼ਮੀਨਾਂ ਲੈ ਕੇ ਉਹਨਾਂ ਨੂੰ ਚਾਰ ਗੁਣਾ ਦਾਮ ਵੀ ਮਿਲੇ ਨੇ, ਚਾਰ ਗੁਣਾ ਭਾਅ ਵੀ ਕਿਸਾਨਾਂ ਨੂੰ ਮਿਲ ਰਿਹਾ। ਅਸੀਂ ਘੱਟ ਤੋਂ ਘੱਟ ਆਪਣੇ ਇਨਫਰਾਸਟ੍ਰਕਚਰ ਦੀ ਬਿਹਤਰੀ ਵਾਸਤੇ ਅਸੀਂ ਨੈਸ਼ਨਲ ਹਾਈਵੇਜ਼ ਸ਼ੁਰੂ ਕਰਵਾ ਸਕੀਏ। ਪਾਕਿਸਤਾਨ ਦਾ ਬਾਰਡਰ ਅਜੇ ਤੱਕ ਨਹੀਂ ਖੁੱਲ੍ਹਾ, ਕਦੀ ਪ੍ਰਾਈਮ ਮਿਨਿਸਟਰ ਨਾਲ ਮੀਟਿੰਗ ਨਹੀਂ ਕੀਤੀ। ਰੂਰਲ ਡਿਵੈਲਪਮੈਂਟ ਫੰਡ ਦੇ ਪੈਸੇ ਫਸੇ ਨੇ ਸਾਡੇ, ਹੈਲਥ ਦੇ ਪੈਸੇ ਫਸੇ ਨੇ, ਸਾਡੀ ਐਜੂਕੇਸ਼ਨ ਦੇ ਪੈਸੇ ਉੱਥੇ ਫਸੇ ਨੇ। ਕਦੀ ਆਪੋਜੀਸ਼ਨ ਨੂੰ ਨਾਲ ਨਹੀਂ ਲਿਆ, ਕਦੀ ਆਪਣੇ ਐਮਪੀ ਨਾਲ ਨਹੀਂ ਲਏ, ਕਦੀ ਪ੍ਰਾਈਮ ਮਿਨਿਸਟਰ ਨਾਲ ਮੁਲਾਕਾਤ ਨਹੀਂ ਕੀਤੀ। ਸੋ ਇਹ ਸਾਰੇ ਕਿਸਾਨਾਂ ਦੇ ਵੀ ਹੁਣ
ਇਕੱਠੇ ਹੋਏ ਆ ਵਿਧਾਨ ਸਭਾ।
ਇਹ ਵੇਖੋ, ਮੇਰੀ ਸੁਣ ਲਓ। ਨਹੀਂ ਰੋਕਣਗੇ ਜੀ। ਇਹ ਬੇਸਿਕਲੀ ਵੇਖੋ, ਇਹ ਕੇਜਰੀਵਾਲ ਸਾਹਿਬ ਦੀ ਤੇ ਸਰਕਾਰ ਹੀ ਹੈ। ਮੇਰੀ ਇੱਕ ਮੈਂ ਪਹਿਲੇ ਹੱਥੋਂ ਕਹਿੰਦਾ ਰਿਹਾ, ਉਹ ਫੇਰ ਮੈਂ ਇਹੀ ਗੱਲ ਕਹਿ ਰਿਹਾ, ਸਾਰਾ ਬੀਜੇਪੀ ਦੀ ਸਰਕਾਰ ਦੇ ਇਸ਼ਾਰੇ ਤੇ ਭਗਵੰਤ ਮਾਨ ਕੰਮ ਕਰ। ਚੀਫ ਮਿਨਿਸਟਰ ਜਿਹੜਾ ਇਸ time, he is acting on directions of the Ministry of Home Affairs. ਕਿਸਾਨਾਂ ਨੂੰ ਜਸਟਿਸ ਕਿੱਥੋਂ ਮਿਲਣੀ?
ਸਰ, ਇੰਨੀ ਕਮੀ ਹੈ ਤੇ ਚੰਡੀਗੜ੍ਹ ਤੁਸੀਂ ਫੇਰ ਇਕੱਠੇ ਹੋ?
ਕਿੱਥੇ, ਕਿੱਥੇ ਜੀ?
ਚੰਡੀਗੜ੍ਹ।
ਸਾਨੂੰ ਕਿੱਥੇ ਇਕੱਠੇ ਵੇਖਿਆ? ਮੈਂ ਤੈਨੂੰ ਕਦੀ ਸਤਿ ਸ਼੍ਰੀ ਅਕਾਲ ਨਹੀਂ ਬੁਲਾਈ ਢਾਈਆਂ ਸਾਲਾਂ
ਦੀ ਗੱਲ ਕਰ ਰਹੇ ਹਾਂ, ਕਾਂਗਰਸ।
ਤੁਸੀਂ ਕਾਂਗਰਸ ਚੰਡੀਗੜ੍ਹ ਵਾਲਿਆਂ ਨੂੰ ਪੁੱਛੋ ਨਾ, ਤੁਸੀਂ ਪੰਜਾਬ ਵਾਲਿਆਂ ਨਾਲ ਗੱਲ ਕਰ ਰਹੇ ਹੋ, ਤੁਸੀਂ ਪੰਜਾਬ ਵਾਲਿਆਂ ਨਾਲ ਗੱਲ ਕਰ ਰਹੇ ਹੋ।
बाजवा साहब, किसानों को मिलने जाओगे आज?
ਕਹਿ ਰਹੇ ਨੇ ਜੀ, ਕਹਿ ਰਹੇ ਨੇ ਕਿ ਵਿਚਾਰਾਂਗੇ। ਵਿਚਾਰਨਾ ਇਹਨਾਂ ਨੇ ਕੀ ਹੈ, ਤੁਸੀਂ ਆਪ ਸੋਚ ਸਕਦੇ ਹੋ। ਇਹ ਤੇ ਇਹਨਾਂ ਦੀ ਕਨਸਟੀਟਿਊਸ਼ਨਲ ਮਜਬੂਰੀ ਹੈ। 6 ਮਹੀਨਿਆਂ 'ਚ ਇੱਕ ਦਿਨ ਸੈਸ਼ਨ ਬੁਲਾਣਾ, ਉਹ ਇਹਨਾਂ ਦੀ ਮਜਬੂਰੀ ਹੈ। ਇੱਕ ਦਿਨ ਲਾਣਾ, ਫਿਰ ਭੱਜ ਜਾਣਾ।
ਕਿਸਾਨਾਂ ਨੂੰ ਇੱਕ ਬਾਜਵਾ ਸਾਹਿਬ, ਮਾਲਵਾ ਨਹਿਰ ਤੇ ਇਤਰਾਜ਼ ਕੀਤਾ ਹਰਿਆਣਾ ਨੇ, ਸਰਕਾਰ ਕੱਢ ਰਹੀ ਸੀ।
ਵੇਖੋ, ਉਹ ਤੇ ਹਰਿਆਣੇ ਵਾਲੇ ਕਰਨਗੇ, ਪੰਜਾਬ ਵਾਲਿਆਂ ਨੇ ਥੋੜਾ ਕੀਤਾ। ਬਟ ਮੇਰਾ ਇੱਕ ਦਾਅਵਾ ਹੈ ਕਿ ਨਿਰੀ ਕਾਗਜ਼ਾਂ 'ਚ ਕੰਮ ਹੈ। ਇਹਨਾਂ ਕੋਲ ਪੈਸਾ ਹੀ ਹੈ ਨਹੀਂ, 2300 ਕਰੋੜ ਰੁਪਈਆ ਚਾਹੀਦਾ। ਇਹਨਾਂ ਕੋਲ ਫੰਡਸ ਦੀ ਅਵੇਲੇਬਿਲਟੀ ਕੋਈ ਨਹੀਂ, ਤਨਖਾਹਾਂ ਨੂੰ ਪੈਨਸ਼ਨ ਦੇ ਦੇ ਪੈਸੇ ਕੋਈ ਨਹੀਂ। ਇਹ ਮਾਲਵਾ ਨਹਿਰ ਇਹਨਾਂ ਨੇ ਨਿਰਾ ਜਿਸ ਤਰ੍ਹਾਂ ਬਾਕੀ ਝੂਠ ਦਾ ਪਲੰਦਾ ਲੋਕਾਂ ਨੂੰ ਇਹਨਾਂ ਨੇ ਜਿਸ ਤਰ੍ਹਾਂ ਸਾਰੇ EMPLOYEES ਨੂੰ ਝੂਠ ਬੋਲਿਆ, ਕਿਸਾਨਾਂ ਨੂੰ ਬੋਲਿਆ, ਇਹ ਵੀ ਲੋਕਾਂ ਨੂੰ ਨਾਲ ਲਾਉਣ ਵਾਸਤੇ ਇੱਕ ਝੂਠ ਦਾ ਇੱਕ ਏਜੰਡਾ ਛੱਡਿਆ। ਉਹ ਵੀ ਮਹੀਨੇ 2 ਮਹੀਨੇ ਤਿੰਨਾਂ 'ਚ ਤੁਹਾਨੂੰ ਨਜ਼ਰ ਆ ਜਾਏਗਾ। ਸਾਨੂੰ ਇਹਦੀ ਨਹੀਂ ਬਣਨੀ ਜੀ। ਸਾਰੇ ਮੈਂ ਜਿਹੜੇ ਇਰੀਗੇਸ਼ਨ ਦੇ ਟੌਪ ਆਫੀਸਰਸ ਨੇ, ਉਹਨਾਂ ਮੈਨੂੰ ਆਪ ਦੱਸਿਆ ਕਿ ਬਾਜਵਾ ਸਾਹਿਬ, ਪੋਸੀਬਲ ਹੀ ਹੈ ਨਹੀਂ, ਕਿਉਂਕਿ ਨਾ ਹੀ ਸੀਰੀਅਸ ਹੈ, ਨਾ ਜੇ ਡਰਾਇੰਗਸ ਬਣੀਆਂ ਨੇ, ਨਾ ਸਾਡੇ ਕੋਲ ਪੈਸਿਆਂ ਦਾ ਕੋਈ ਪ੍ਰਬੰਧ ਹੈ ਜੀ। ਐਂਡ ਇਹ ਕੋਈ ਸੌਖਾ ਕੰਮ ਤੇ ਹੈ ਨਹੀਂ ਜੀ। ਤੋ ਇਸ ਗੱਲ ਕਾਰਨ it's complete, he is taking the state for.